ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹਿਊਮਨ ਰਾਇਟਸ ਅਵੇਅਰਨੈਸ ਸੰਸਥਾ ਪੰਜਾਬ ਵੱਲੋਂ ਜੋ ਗੁਰਦੁਆਰਾ ਗੁਰੂ ਕੀ ਢਾਬ ਦੋਦਾ ਤਾਲ ਪਾਤਸ਼ਾਹੀ ਦਸਵੀਂ ਵਿਖੇ ਮਿਤੀ 22 ਮਾਰਚ 2026 ਨੂੰ ਜੋ 1100 ਲੋੜਵੰਦ ਸਮੂਹਕ ਲੜਕੀਆਂ ਦੀਆਂ ਜਿਹੜੀਆਂ ਸ਼ਾਦੀਆਂ ਬਹੁਤ ਵੱਡੀ ਪੱਧਰ ਤੇ ਜੋ ਬੜਾ ਵੱਡਾ ਉਪਰਾਲਾ ਜੋ ਕੀਤਾ ਗਿਆ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ 1100 ਜੋ ਲੋੜਵੰਦ ਲੜਕੀਆਂ ਦੀਆਂ ਜਿਹੜੀਆਂ ਸ਼ਾਦੀਆਂ ਇਹ ਗੁਰਦੁਆਰਾ ਗੁਰੂ ਕੀ ਢਾਬ ਪਾਤਸ਼ਾਹੀ ਦਸਵੀਂ ਵਿਖੇ 22 ਮਾਰਚ 2026 ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਲਾਲ ਸਿੰਘ ਲਾਲੀ ਜੀ ਚੇਅਰਮੈਨ, ਜੋ ਸੰਸਥਾ ਦੇ ਚੇਅਰਮੈਨ ਹੈ, ਅਤੇ ਸਾਡੇ ਸਤਿਕਾਰਯੋਗ ਮੈਡਮ ਸੀਮਾ ਰਾਣੀ ਜੀ ਐਡਵੋਕੇਟ, ਜੋ ਕੈਸ਼ੀਅਰ ਹੈ, ਅਤੇ ਜੋ ਸਕੈਨਰ ਬਣਿਆ, ਸਾਰੇ ਦਾਨੀ ਸੱਜਣੋਂ ਬੇਨਤੀ ਹੈ, ਜੋ ਸਕੈਨਰ ਬਣਿਆ ਹੈ, ਇਸ ਤੇ ਤੁਸੀਂ ਆਪਣਾ ਸੇਵਾ ਭੇਜ ਕੇ ਯੋਗਦਾਨ ਪਾ ਸਕਦੇ ਹੋ। ਤੇ ਹੇਠਾਂ ਮੋਬਾਈਲ ਨੰਬਰ ਵੀ ਜੋ ਦਿੱਤੇ ਗਏ ਹੈ, ਇਹਨਾਂ ਮੋਬਾਈਲ ਨੰਬਰਾਂ ਦੇ ਉੱਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਕਿ ਜਿਨ੍ਹਾਂ ਪਰਿਵਾਰਾਂ ਨੇ ਜੋ ਇੱਥੇ ਵਿੱਚ ਵੱਡਾ ਯੋਗਦਾਨ ਪਾਉਣਾ ਹੈ ਤੇ ਫਾਰਮ ਵੀ ਭਰਨੇ ਹੈ, ਤੇ ਉਹ ਇਸ ਸੰਸਥਾ ਦੇ ਸਾਡੇ ਸਤਿਕਾਰਯੋਗ ਇੱਥੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਰਾਬਤਾ ਕਾਇਮ ਕਰਨਾ।
ਫਾਰਮ ਭਰਨੇ।
ਤੇ ਅੱਜ ਵੀ ਜੋ ਸੰਸਥਾ ਵੱਲੋਂ ਜੋ ਫਾਰਮ ਭਰੇ ਜਾ ਰਹੇ ਹੈ, ਹਰ ਪੂਰਨਮਾਸ਼ੀ ਦੇ ਫਾਰਮ ਭਰੇ ਜਾਣਗੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਸੰਗਤਾਂ ਨੇ ਜੋ ਫਾਰਮ ਵੀ ਭਰਾਉਣੇ ਆ, 1100 ਲੋੜਵੰਦ ਲੜਕੀਆਂ ਦੇ ਸਮੂਹਕ ਸ਼ਾਦੀਆਂ ਸਭ ਤੋਂ ਵੱਡੀ ਜੰਗੀ ਪੱਧਰ ਤੇ ਗੁਰਦੁਆਰਾ ਗੁਰੂ ਕੀ ਢਾਬ ਵਿਖੇ ਇਹ 22 ਮਾਰਚ 2026 ਨੂੰ ਕਰਾਏ ਜਾ ਰਹੇ ਹੈ। ਤੇ ਸੰਗਤ ਨੂੰ ਬੇਨਤੀ ਹੈ ਕਿ ਇਸ ਵੱਡੇ ਸਮੇਂ ਦਾ ਲਾਹਾ ਪ੍ਰਾਪਤ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਸਾਰੀ ਸੰਗਤ ਨੂੰ ਬੇਨਤੀ, ਜਿਨ੍ਹਾਂ ਨੇ ਕੋਈ ਨਾਂ ਲਿਖਾਉਣੇ ਆ, ਉਹ ਸਾਡੇ ਅੱਜ ਪ੍ਰਬੰਧਕ ਬੈਠੇ ਆ ਜਾਂ ਗੁਰਦੁਆਰਾ ਗੁਰੂ ਕੀ ਢਾਬ ਦੇ ਮੈਨੇਜਰ ਸਾਹਿਬਾਨ, ਜਾਂ ਮੇਰੇ ਕੋਲ ਵੀ ਤੁਸੀਂ ਨਾਂ ਲਿਖਾ ਸਕਦੇ ਹੋ, ਜਾਂ ਇੱਥੋਂ ਦਾ ਕੋਈ ਵੀ ਪ੍ਰਬੰਧਕ ਹੈ, ਉਹਨਾਂ ਕੋਲ ਤੁਸੀਂ ਨਾਂ ਲਿਖਾ ਕੇ ਇਹ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹੋ, ਵੱਡਾ ਇਹ ਲਾਹਾ ਪ੍ਰਾਪਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।